ਵਿਸ਼ਵ ਸਿਹਤ ਦਿਵਸ ਦੇ ਮੌਕੇ ਤੇ J S W foundation ਨੇ ਪਟਿਆਲਾ ਜ਼ਿਲ੍ਹੇ ਦੇ ਘਨੌਰ, ਰਾਜਪੁਰਾ ਤੇ ਹਰਪਾਲਪੁਰ ਸਿਹਤ ਕੇਂਦਰਾਂ ਵਿੱਚ ਸਿਹਤ ਸੰਭਾਲ ਸੰਬੰਧੀ ਬੁਨਿਆਦੀ ਢਾਂਚੇ ਨੂੰ ਸੰਤਾਲੀ ਲੱਖ ਰੁਪਏ ਦੀ ਲਾਗਤ ਨਾਲ ਲੋੜੀਂਦੇ ਆਪਰੇਸ਼ਨ ਥੀਏਟਰ ਅਤੇ ਡਾਕਟਰੀ ਉਪਕਰਨ ਪ੍ਰਦਾਨ ਕਰਕੇ ਸਿਹਤ ਪ੍ਰਣਾਲੀ ਨੂੰ ਅਪਗ੍ਰੇਡ ਕੀਤਾ। ਲੰਬੇ ਸਮੇਂ ਤੋਂ ਇਹਨਾਂ ਹਸਪਤਾਲਾਂ ਨੂੰ ਡਾਕਟਰੀ ਉਪਕਰਨਾਂ ਦੀ ਭਾਰੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸਿਵਲ ਸਰਜਨ ਪਟਿਆਲਾ ਡਾਕਟਰ ਜਗਪਾਲ ਇੰਦਰ ਸਿੰਘ ਨੇ J S W foundation ਦੇ ਇਸ ਯੋਗਦਾਨ ਲਈ ਧੰਨਵਾਦ ਕੀਤਾ। ਮਨਦੀਪ ਸਿੰਘ, ਐਚ ਆਰ ਅਤੇ ਐਡਮਿਨ ਹੈੱਡ J S W Rajpura ਨੇ ਭਰੋਸਾ ਦਿੱਤਾ ਕਿ J S W ਸਿਹਤ ਅਤੇ ਸਿੱਖਿਆ ਖੇਤਰਾਂ ਵਿੱਚ ਸਹਾਇਤਾ ਲਈ ਸਮਰਪਿਤ ਰਹੇਗਾ। ਜਿੱਥੇ ਵੀ ਮਦਦ ਦੀ ਸਭ ਤੋਂ ਵੱਧ ਲੋੜ ਹੋਏਗੀ, ਉੱਥੇ ਮਦਦ ਕਰਨਾ ਜਾਰੀ ਰੱਖੇਗਾ।
ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਸਾਡੇ ਹਸਪਤਾਲ ਵਾਸਤੇ ਸਟੇਟ ਆਫ the art ਬਹੁਤ ਹੀ ਮਹਿੰਗਾ ਇਕਵਿਪਮੈਂਟ, ਜਿਵੇਂ ਕਿ ਆਪਰੇਸ਼ਨ ਥੀਏਟਰ ਦਾ ਸਾਰਾ ਸਮਾਨ, ਜੋ ਕਿ ਆਮ ਪ੍ਰਾਈਵੇਟ ਹਸਪਤਾਲ ਹਸਪਤਾਲਾਂ 'ਚ ਵੀ ਦੇਖਣ ਨੂੰ ਨਹੀਂ ਮਿਲਦਾ, ਇਹਨਾਂ ਨੇ ਆਪਣੀ ਕੰਪਨੀ ਵੱਲੋਂ ਸਾਨੂੰ ਡੋਨੇਟ ਕੀਤਾ ਹੈ। ਇਹ ਸਾਡੇ ਵਾਸਤੇ ਬਹੁਤ ਹੀ ਗਰਵ ਦੀ ਗੱਲ ਹੈ, ਕਿਉਂਕਿ ਅਮ, ਮੈਂ ਅ, ਸਮਝਦਾ ਕਿ ਇੱਕ ਐਡੀ ਵੱਡੀ ਕੰਪਨੀ ਨੇ ਸਾਡੇ ਵਿੱਚ ਕੁਝ ਕੁਝ ਦੇਖਿਆ, ਕੋਈ ਪੋਜ਼ਿਟਿਵ ਚੀਜ਼ ਇਹਨਾਂ ਨੂੰ ਨਜ਼ਰ ਆਈ, ਤਾਂ ਹੀ ਇਹਨਾਂ ਨੇ ਐਡੀ ਵੱਡੀ ਇਨਵੈਸਟਮੈਂਟ ਕੀਤੀ ਹੈ। ਨਾਲ ਹੀ ਸਾਡੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਕਿ ਜੇ ਸਾਨੂੰ ਇੰਨਾ ਇਹਨਾਂ ਨੇ ਸਾਨੂੰ ਸਮਾਨ ਦਿੱਤਾ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਸਮਾਨ ਨੂੰ ਸਾਂਭ ਕੇ ਰੱਖੀਏ ਤੇ ਵੱਧ ਤੋਂ ਵੱਧ ਇਹ ਪੇਸ਼ੈਂਟਸ ਇਹਦਾ ਲਾਭ ਉਠਾਉਣ। ਸਾਡੇ ਕੋਲ ਸਰਜਨ ਹੈਗੇ ਨੇ, ਬਹੁਤ ਅੱਛੀ ਟੀਮ ਹੈਗੀ ਹੈ, ਮੈਡੀਕਲ ਸਪੈਸ਼ਲਿਸਟ ਵੀ ਹੈਗੇ ਨੇ, ਪੀਡੀਆਟ੍ਰੀਸ਼ੀਅਨ ਵੀ ਹੈਗੇ ਨੇ, ਹੋਰ ਵੀ ਡਾਕਟਰਸ ਮੈਡੀਕਲ ਹੈਗੇ ਨੇ, ਜਿਹੜੇ ਕਿ ਅ, ਕੋਸ਼ਿਸ਼ ਕਰਨਗੇ ਕਿ ਹੁਣ ਜਿਹੜਾ ਸਾਨੂੰ ਇਹ ਸਮਾਨ ਮਿਲਿਆ, ਉਹਦੀ ਅਸੀਂ ਸਹੀ ਢੰਗ ਨਾਲ ਵਰਤੋਂ ਕਰੀਏ। ਵੱਧ ਤੋਂ ਵੱਧ ਅਸੀਂ ਇੱਥੇ ਸਰਜਰੀਜ਼ ਕਰਾਂਗੇ ਤੇ ਲੋਕਾਂ ਨੂੰ ਫਾਇਦਾ ਹੋਏਗਾ। ਵੰਸ ਅਗੇਨ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਵਰਲਡ ਹੈਲਥ ਡੇ ਤੇ ਮੈਨੂੰ ਇੱਥੇ ਬੁਲਾਇਆ ਗਿਆ ਔਰ ਇਸ ਟੀਮ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਬਾਰੇ ਸੋਚਿਆ ਔਰ ਮੈਂ ਇਹਨਾਂ ਦੀ ਲੰਬੀ ਉਮਰ ਦੀ ਸ਼ੁਭ ਸ਼ੁਭਕਾਮਨਾ। Thank you so much.
ਹਾਂਜੀ, ਸਮਾਨ ਭੇਜਿਆ ਇਸ ਬਾਰੇ ਦੱਸੋ।
ਵਾਹਿਗੁਰੂ ਜੀ, ਜਿੱਦਾਂ ਆਪਾਂ ਪ੍ਰੀਵੀਅਸਲੀ ਵੀ ਜਦੋਂ ਵੀ ਸੀ ਐਸ ਆਰ ਕੀਤੀ ਹੈ, ਆਪਣੀ ਜਦੋਂ ਵੀ ਮੀਡੀਆ ਟੀਮ ਨੂੰ ਜਾਂ ਇਲਾਕੇ ਦੇ ਮੁਤਬਰ ਬੰਦਿਆਂ ਨੂੰ, ਸਾਡੇ ਡਾਕਟਰਸ ਟੀਮ ਨੂੰ ਜਦੋਂ ਵੀ ਸਾਡੀ ਗੱਲਬਾਤ ਹੁੰਦੀ ਹੈ, ਹਮੇਸ਼ਾ ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਸਾਡੀ ਜੋ ਕੰਪਨੀ ਹੈ, ਉਹ ਸੁਸਾਇਟੀ ਅਪਲਿਫਟ ਵਾਸ ਕਰਨ ਵਾਸਤੇ ਡੈਡੀਕੇਟਡ ਹੈ। ਕਦੀ ਵੀ ਅਸੀਂ ਇਹੋ ਜਿਹਾ ਕੋਈ ਕੰਮ ਜਿਹੜਾ ਸਾਨੂੰ ਲੱਗਦਾ ਹੈ ਕਿ ਸਾਡੇ ਇਲਾਕੇ 'ਚ ਹੋਣ ਵਾਲਾ, ਤਾਂ ਅਸੀਂ ਇਸ ਤੋਂ ਪਿੱਛੇ ਹਟੇ ਨਹੀਂ ਹਾਂ। ਔਰ ਇਨ ਫਿਊਚਰ ਵੀ ਜੋ ਸਾਡੀ ਰਿਕੁਆਇਰਮੈਂਟ ਸਾਨੂੰ ਲੱਗਣਗੀਆਂ, ਜਿਸ ਨਾਲ ਇਲਾਕੇ ਦਾ ਅਸੀਂ ਹੋਰ ਭਲਾ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ। ਪਿਛਲੇ ਤਿੰਨ ਚਾਰ ਸਾਲ 'ਚ ਅਸੀਂ ਅਪਰੋਕਸ ਚਾਰ ਕਰੋੜ ਰੁਪਇਆ ਆਪਣੇ ਘਨੌਰ ਇਲਾਕੇ 'ਤੇ ਲਗਾ ਚੁੱਕੇ ਹਾਂ ਔਰ ਸਾਡਾ ਮੇਨ ਟਾਰਗੇਟ ਹੈ ਐਜੂਕੇਸ਼ਨ ਔਰ ਹੈਲਥ। ਜਿੱਦਾਂ ਸੀ ਐਮ ਓ ਸਾਹਿਬ ਨੇ ਦੱਸਿਆ ਕਿ ਸਾਡੀ ਸਰਕਾਰ, ਮਾਨ ਸਾਹਿਬ ਜਾਂ ਸਾਡੇ ਹੈਲਥ ਮਿਨਿਸਟਰ ਹੈ, ਉਹਨਾਂ ਦਾ ਮੇਨ ਫੋਕਸ ਹੀ ਇਹੀ ਹੈ ਕਿ ਹੈਲਥ ਔਰ ਐਜੂਕੇਸ਼ਨ ਨੂੰ ਕਿੱਦਾਂ ਇੰਪਰੂਵ ਕਰਿਆ ਜਾਏ। ਔਰ ਇਹ ਸਹੀ ਚੀਜ਼ ਹੈ ਕਿ ਜਦ ਤੱਕ ਬੇਸਿਕ ਚੀਜ਼ਾਂ ਹੀ ਪੂਰੀ ਨਹੀਂ ਹੋਣਗੀਆਂ, ਤਾਂ ਬਾਕੀ ਚੀਜ਼ਾਂ ਦੇ ਬਾਰੇ ਸੋਚਣਾ ਸ਼ਾਇਦ ਜ਼ਿਆਦਾ ਜਲਦਬਾਜ਼ੀ ਹੋ ਜਾਏਗੀ। ਤਾਂ ਮੈਂ ਦੁਬਾਰਾ ਕਮਿਟਮੈਂਟ ਦੇ ਕੇ ਜਾ ਰਿਹਾ ਜੀ ਕਿ ਜਦੋਂ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਕੰਮ ਆਏਗਾ ਔਰ ਅਸੀਂ ਅਗਰ ਕਰ ਪਾਏ, ਤਾਂ ਅਸੀਂ ਜ਼ਰੂਰ ਕਰਾਂਗੇ। Thank you.